ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਰੋਆ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਰੋਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਏ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਵਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਵਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਸੋਰਠ ਰਾਗ ਦਾ ਸ਼ਬਦ ਹੈ ਤੇ ਇਹ ਪਵਿੱਤਰ ਉਪਦੇਸ਼ ਦਾ ਸ਼ਬਦ ਹੈ। ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਚੋਂ ਉਚਾਰਨ ਹੋਇਆ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਸਾਡੇ ਤੇ, ਉਹਨਾਂ ਤਰਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਅੱਜ ਦਾ ਜੋ ਉਪਦੇਸ਼ ਹੈ, ਉਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਕਿ ਮੇਰਾ ਸਤਿਗੁਰੂ ਰਖਵਾਲਾ ਜਦੋਂ ਹੋ ਜੇ ਨਾ, ਤੇ ਕੋਈ ਵੀ ਦੁੱਖ ਕਲੇਸ਼ ਨੇੜੇ ਨਹੀਂ ਆਉਂਦਾ।
ਬਾਲ ਹਰਗੋਬਿੰਦ ਰਾਏ, ਜਿਨ੍ਹਾਂ ਨੂੰ ਪ੍ਰਿਥੀ ਚੰਦ ਨੇ ਸਤਿਗੁਰਾਂ ਦੇ ਵੱਡੇ ਭਰਾਤਾ, ਉਹਨਾਂ ਨੇ ਬਾਲ ਹਰਗੋਬਿੰਦ ਰਾਏ ਨੂੰ ਮਾਰਨ ਵਾਸਤੇ ਬਹੁਤ ਯਤਨ ਕੀਤੇ। ਇੱਕ ਵਾਰੀ ਕਿਸੇ ਖੜਾਵੇ ਨੂੰ ਕਹਿ ਦਿੱਤਾ, ਤੂੰ ਦਹੀਂ ਵਿੱਚ ਜ਼ਹਿਰ ਪਾ ਕੇ ਮਿਲਾ ਕੇ ਖਵਾ ਦੇ। ਦਾਈ ਨੂੰ ਕਿਹਾ, ਤੂੰ ਅਸਥਨਾ ਤੇ ਜ਼ਹਿਰ ਲਾ ਕੇ ਦੁੱਧ ਪਿਆ ਦੇ। ਇੱਕ ਵਾਰ ਸਪੇਰੇ ਨੂੰ ਕਿਹਾ ਵੀ ਤੂੰ ਜ਼ਹਿਰੀਲਾ ਸੱਪ ਛੱਡ ਦੇ ਉਸ ਕਮਰੇ 'ਚ, ਬੱਚਾ ਜਦੋਂ ਸੱਪ ਨੂੰ ਹੱਥ ਪਾਏਗਾ ਲੜ ਜਾਵੇਗਾ ਤੇ ਮੌਤ ਹੋ ਜਾਵੇਗੀ। ਇਹਦੇ ਵਾਸਤੇ ਉਹਨੇ ਵੱਡੇ ਵੱਡੇ ਲਾਲਚ ਵੀ ਦਿੱਤੇ, ਪਰ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਤੇ ਪੂਰਨ ਵਿਸ਼ਵਾਸ ਸੀ, ਭਰੋਸਾ ਸੀ, ਉਹ ਕਹਿੰਦੇ ਵੀ ਮੇਰਾ ਤਾਂ ਰਾਖਾ, ਮੇਰੇ ਪਰਿਵਾਰ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਹੈ। ਸਾਡਾ ਸਾਰਿਆਂ ਦਾ ਰਾਖਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਹ ਸਾਨੂੰ ਔਖੇ ਸਮੇਂ ਚੋਂ ਹੱਥ ਦੇ ਕੇ ਰੱਖਦਾ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਇਹ ਸ਼ਬਦ ਦੀਆਂ ਜਿਹੜੀਆਂ ਮੁੱਖ ਪੰਕਤੀਆਂ ਨਾ, ਉਹਦੇ ਵਿੱਚ ਸਤਿਗੁਰੂ ਜੀ ਨੇ ਫਰਮਾਨ ਕੀਤਾ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝਿਆ। ਕਹਿੰਦੇ ਜਿਹਦਾ ਰਾਖਾ ਪਰਮੇਸ਼ਰ ਹੋ ਗਿਆ ਨਾ, ਉਹ ਫਿਰ ਉੱਠਦਿਆਂ ਬਹਿੰਦਿਆਂ ਸਦਾ ਸੁਖੀ ਹੈ। ਉਹ ਜਿੱਥੇ ਜਾਂਦਾ ਉੱਥੇ ਸੁਖੀ ਹੈ, ਕਿਉਂਕਿ ਸੁੱਖਾਂ ਦਾ ਦਾਤਾ ਅਕਾਲ ਪੁਰਖ ਵਾਹਿਗੁਰੂ ਉਹਦੇ ਅੰਗ ਸੰਗ ਹੈ। ਕਦੇ ਵੀ ਕੋਈ ਦੁੱਖ ਕਲੇਸ਼ ਉਹਦੇ ਨੇੜੇ ਨਹੀਂ ਆਉਂਦਾ। ਆਪਾਂ ਹੁਣੇ ਇਹ ਸ਼ਬਦ ਪਹਿਲਾਂ ਪੜ੍ਹਿਆ ਬੰਦਨਾ ਦੇ ਰੂਪ ਵਿੱਚ, ਤਿੱਥੈ ਤੂੰ ਸਮਰੱਥ ਜਿੱਥੇ ਕੋਈ ਨਾਹੀ। ਜਿੱਥੇ ਕੋਈ ਵੀ ਭੈਣ ਭਰਾ ਸਾਕ ਸੰਬੰਧੀ ਕੋਈ ਵੀ ਮਦਦ ਨਹੀਂ ਕਰ ਸਕਦਾ, ਉੱਥੇ ਤੂੰ ਰਖਵਾਲਾ ਬਣ ਕੇ ਨਾ, ਜਿਹੜਾ ਤੈਨੂੰ ਯਾਦ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ, ਤੂੰ ਉਹਦਾ ਰਾਖਾ ਬਣ ਕੇ ਉੱਥੇ ਵੀ ਉਹਦੀ ਮਦਦ ਕਰਦਾ ਹੈ। ਇੱਕ ਸ਼ਬਦ ਸਤਿਗੁਰੂ ਜੀ ਨੇ ਹੋਰ ਬੜਾ ਸੋਹਣਾ ਉਚਾਰਨ ਕੀਤਾ ਹੈ। ਉਹ ਕਹਿੰਦੇ ਜਦੋਂ ਸਾਰੇ ਦੁਸ਼ਮਣ ਬਣ ਜਾਣ ਨਾ, ਤੇ ਉਦੋਂ ਪਰਮੇਸ਼ਰ ਰੱਖਿਆ ਕਰਦਾ। ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ ਚੂਕੇ ਸਭ ਉਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਕਹਿੰਦੇ ਜਦੋਂ ਚਾਰ ਚੁਫੇਰੇ ਦੁਸ਼ਮਣ ਹੋਣ ਤੇ ਜਿਹੜੇ ਰਿਸ਼ਤੇਦਾਰ ਉਹ ਵੀ ਸਾਥ ਛੱਡ ਜਾਣ, ਕੋਈ ਆਸਰਾ ਨਾ ਰਵੇ ਬਾਕੀ, ਜੇ ਉਹਨੂੰ ਉਦੋਂ ਪਰਮੇਸ਼ਰ ਚੇਤੇ ਆ ਗਿਆ ਨਾ, ਤੇ ਉਹਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਉੱਥੇ ਵੀ ਪਰਮੇਸ਼ਰ ਉਹਦੀ ਰੱਖਿਆ ਕਰਦਾ ਹੈ ਤੇ ਉਹਨੂੰ ਔਖੇ ਸਮੇਂ 'ਚੋਂ ਹੱਥ ਦੇ ਕੇ ਕੱਢ ਲੈਂਦਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਉਹਨਾਂ ਦੇ ਚਰਨਾਂ ਵਿੱਚ ਡੱਲੇ ਪਿੰਡ ਤੋਂ ਕੁਝ ਸੰਗਤਾਂ ਆਈਆਂ, ਦੀਵਾਨ ਸੁਣਿਆ ਤੇ ਉਹਨਾਂ ਬੇਨਤੀ ਕੀਤੀ। ਉਹ ਕਹਿਣ ਲੱਗੇ, ਪਾਤਸ਼ਾਹ ਕਿਰਪਾ ਕਰੋ ਵੀ ਜ਼ਿੰਦਗੀ 'ਚ ਕਈ ਵਾਰ ਨਾ ਮੁਸ਼ਕਲਾਂ ਬਣ ਜਾਂਦੀਆਂ, ਕਈ ਵਾਰੀ ਐਸੀ ਮੁਸ਼ਕਲ ਆ ਜਾਂਦੀ ਵੀ ਕੋਈ ਕੰਮ ਅੜ ਜਾਂਦਾ ਹੈ, ਉਹ ਹੁੰਦਾ ਨਹੀਂ। ਬੱਚੇ ਨੂੰ ਬਾਹਰ ਭੇਜਣਾ ਹੈ, ਕੋਈ ਰੁਕਾਵਟ ਬਣ ਗਈ, ਬਾਰ-ਬਾਰ ਜਿਹੜਾ ਵੀਜ਼ਾ ਹੈ ਉਹ ਰੱਦ ਹੋ ਰਿਹਾ। ਅੱਜ ਕੱਲ੍ਹ ਰਿਫਿਊਜ ਕਹਿੰਦੇ ਉਹਨੂੰ, ਅਤੇ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਜ਼ਿਆਦਾਤਰ ਉਹਨੂੰ ਵੀਜ਼ੇ ਵੀਜ਼ਾ ਰੱਦ ਹੋਣ ਕਹਿੰਦੇ ਹਾਂ। ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ ਅਤੇ ਵੀਜ਼ਾ ਲੱਗ ਨਹੀਂ ਰਿਹਾ। ਬੱਚਾ ਮਿਹਨਤ ਕਰ ਰਿਹਾ ਹੈ ਪਰ ਪੇਪਰਾਂ 'ਚੋਂ ਪਾਸ ਨਹੀਂ ਹੋ ਰਿਹਾ। ਬੱਚੀ ਦੀ ਸ਼ਾਦੀ ਕਰਨੀ ਹੈ, ਪੱਚੀ ਸਾਲ ਦੀ ਉਮਰ ਹੋ ਗਈ, ਕੋਈ ਚੰਗਾ ਵਰ ਨਹੀਂ ਲੱਭ ਰਿਹਾ। ਜਿਹੜਾ ਕਾਰੋਬਾਰ ਕਰਦੇ ਆ ਉਹਦੇ ਵਿੱਚ ਹੀ ਘਾਟਾ ਪੈ ਰਿਹਾ, ਕਾਮਯਾਬੀ ਨਹੀਂ। ਕਿਸੇ ਦੇ ਨਾਲ ਰਲ ਕੇ ਕੋਈ ਕਾਰੋਬਾਰ ਸ਼ੁਰੂ ਕੀਤਾ ਹੈ, ਉੱਥੇ ਵੀ ਪੈਸੇ ਫਸ ਗਏ। ਖੇਤੀਬਾੜੀ ਕਰਦੇ ਆ, ਉਹਦੇ 'ਚ ਵੀ ਕੋਈ ਲਾਹੇ ਵਾਲਾ ਧੰਦਾ ਨਹੀਂ ਦਿਸ ਰਿਹਾ। ਦੁਕਾਨਦਾਰੀ ਕਰਦੇ ਆ, ਦਿਨੋਂ ਦਿਨ ਘਾਟੇ ਵੱਲ ਜਾ ਰਹੇ ਆ। ਤੁਸੀਂ ਦੱਸੋ ਪਾਤਸ਼ਾਹ ਜੀ, ਉਦੋਂ ਫਿਰ ਸਿੱਖ ਨੂੰ ਕੀ ਕਰਨਾ ਚਾਹੀਦਾ? ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਕੋਈ ਭੁੱਖਾ ਦੇਖਿਓ ਉਹਨੂੰ ਭੋਜਨ ਛਕਾ ਦਿਓ।
ਕੋਈ ਬੰਦਾ ਲੋੜਵੰਦ ਆ ਨਾ, ਇਹ ਤਾਂ ਹੈ ਨਹੀਂ ਵੀ ਕੋਈ ਕਿਸੇ ਨੇ ਛਕਿਆ ਹੋਵੇ ਤੇ ਤੁਸੀਂ ਮੱਲੋ ਮੱਲੀ ਉਹਦੇ ਮੂੰਹ 'ਚ ਪਾਓ। ਕੋਈ ਅਮੀਰ ਬੰਦਾ ਆ ਗਿਆ, ਉਹ ਘਰੋਂ ਛਕ ਕੇ ਆਇਆ, ਤੁਸੀਂ ਮੱਲੋ ਮੱਲੀ ਕਹੋ ਨਹੀਂ ਜੀ, ਤੁਹਾਨੂੰ ਤਾਂ ਇੱਕ ਪ੍ਰਸ਼ਾਦਾ ਛਕਣਾ ਪੈਣਾ। ਭੁੱਖਾ ਤੇ ਲੋੜਵੰਦ, ਕਿਸੇ ਦੇ ਤਨ 'ਤੇ ਕੱਪੜਾ ਨਹੀਂ, ਉਹਨੂੰ ਕੱਪੜਾ ਲੈ ਦਿਓ। ਕਿਸੇ ਗਰੀਬ ਦਾ ਬੱਚਾ ਪੜ੍ਹਦਾ ਹੈ, ਹੁਸ਼ਿਆਰ ਆ ਪੜ੍ਹਾਈ ਵਿੱਚੋਂ, ਪਰਿਵਾਰ ਨਹੀਂ ਪੜ੍ਹਾ ਸਕਦਾ, ਉਹਦੀ ਮਦਦ ਕਰ ਦਿਓ। ਕਿਸੇ ਗਰੀਬ ਦੀ ਲੜਕੀ ਸ਼ਾਦੀ ਯੋਗ ਹੈ ਤੇ ਪਰਿਵਾਰ ਦੇ ਕੋਲੇ ਪੈਸੇ ਦੀ ਕਮੀ ਹੈ, ਤੁਹਾਡੇ ਕੋਲੇ ਹੈ, ਤੁਸੀਂ ਉਹਦੀ ਮਦਦ ਕਰ ਦਿਓ। ਦੂਸਰਾ ਸਤਿਗੁਰੂ ਜੀ ਨੇ ਕਿਹਾ ਵੀ ਘਰ ਵਿੱਚ ਕੀਰਤਨ ਕਰੋ, ਕੋਈ ਸੰਗਤਾਂ ਬੁਲਾਓ ਤੇ ਘਰ ਵਿੱਚ ਕੀਰਤਨ ਕਰੋ, ਸਤਸੰਗਤ ਕਰੋ। ਤੀਸਰੀ ਗੱਲ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰੋ ਕਿ ਪਾਤਸ਼ਾਹ ਕਿਰਪਾ ਕਰਿਓ, ਆਹ ਕਾਰਜ ਹੈ ਤੇ ਕਾਰਜ ਤੁਸੀਂ ਕਰਨਾ ਹੈ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਅਸੀਂ ਖਹਿੜਾ ਛੱਡ ਜਾਂਦੇ ਹਾਂ ਵੀ ਕੰਮ ਤਾਂ ਹੁੰਦਾ ਨਹੀਂ। ਅਰਦਾਸ ਕਰੋ ਤੇ ਸਤਿਗੁਰੂ ਉਸ ਕਾਰਜ ਵਿੱਚ ਸਫਲਤਾ ਬਖਸ਼ਿਸ਼ ਕਰਨਗੇ। ਇੱਕ ਪਾਸੇ ਦਇਆ ਵੀ ਲਿਆਂਦੀ ਸਤਿਗੁਰੂ ਜੀ ਨੇ ਨਾਲ, ਕਿਸੇ ਗਰੀਬ ਨੂੰ ਭੋਜਨ ਛਕਾਉਣਾ, ਰੁੱਖੇ ਕਿਸੇ ਲੋੜਵੰਦ ਨੂੰ ਕੋਈ ਕੱਪੜਾ ਦੇ ਦੇਣਾ। ਦੂਸਰੀ ਗੱਲ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਲਿਆਂਦੀ, ਕੀਰਤਨ ਕਰੋ। ਤੀਸਰਾ ਅਰਦਾਸ ਦੀ ਸ਼ਕਤੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ। ਸਤਿਗੁਰੂ ਜੀ ਕਹਿੰਦੇ ਵਿਸ਼ਵਾਸ ਕਰਕੇ ਅਰਦਾਸ ਕਰਿਓ, ਕਾਰਜ ਸਫਲ ਹੋਊਗਾ। ਕਿੱਡਾ ਵੱਡਾ ਕੋਈ ਕਾਰਜ 'ਚ ਰੁਕਾਵਟ ਪਈ ਹੈ, ਅਰਦਾਸ ਕਰੋ ਤੇ ਭਰੋਸਾ ਰੱਖਿਓ। ਸਬਰ ਸੰਤੋਖ ਦੀ ਜ਼ਿੰਦਗੀ ਜਿਉਣੀ ਹੈ, ਦਸਵੰਧ ਕੱਢਣਾ ਹੈ ਤੇ ਗੁਰੂ ਤੇ ਵਿਸ਼ਵਾਸ ਰੱਖਣਾ ਹੈ। ਤੇ ਜਦੋਂ ਸਤਿਗੁਰੂ ਜੀ ਦੇ ਬਚਨਾਂ ਤੇ ਅਮਲ ਕਰਾਂਗੇ ਨਾ, ਅਰਦਾਸ ਕਰਾਂਗੇ ਤੇ ਸਤਿਗੁਰੂ ਪਾਤਸ਼ਾਹ ਉਹ ਕਾਰਜ ਨੂੰ ਆਪ ਸਫਲ ਕਰੇ। ਕਦੇ ਵੀ ਕਿਤੇ ਔਖਾ ਸਮਾਂ ਬਣ ਜੇ ਨਾ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਮਰਜ਼ਾਦਾ ਅਨੁਸਾਰ ਦੇਗ ਤਿਆਰ ਕਰੋ। ਫਿਰ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰ ਦਿਓ, ਇਹ ਪਾਤਸ਼ਾਹ ਕਿਰਪਾ ਕਰੋ, ਆਹ ਕਾਰਜ ਜਿਹੜਾ ਨਾ ਇਹ ਮੇਰਾ ਨਹੀਂ, ਹੁਣ ਤੁਹਾਡਾ ਹੋ ਗਿਆ ਤੇ ਤੁਸੀਂ ਇਹ ਕਾਰਜ ਰਾਸ ਕਰਨਾ। ਅਰਦਾਸ ਕਰ ਦਿਓ ਤੇ ਸਤਿਗੁਰੂ ਪਾਤਸ਼ਾਹ ਜੀ ਤੇ ਵਿਸ਼ਵਾਸ ਨਾਲ ਜਦੋਂ ਅਰਦਾਸ ਕਰੋਗੇ ਨਾ ਅੰਦਰੋਂ, ਤੇ ਪੂਰਨ ਹੋਊਗੀ।
ਬਹੁਤ ਸਾਰੇ ਗੁਰਮੁਖ ਪਿਆਰੇ ਇੱਥੇ ਵੀ ਆਉਂਦੇ ਨੇ, ਹਾਜ਼ਰੀ ਭਰਦੇ ਆ ਐਤਵਾਰ ਨੂੰ, ਤੇ ਉਹਨਾਂ ਦੀਆਂ ਅਰਦਾਸਾਂ ਸਤਿਗੁਰੂ ਜੀ ਦੇ ਚਰਨਾਂ 'ਚ ਹੁੰਦੀਆਂ। ਪਾਤਸ਼ਾਹ ਕਿਰਪਾ ਕਰਿਓ, ਆਹ ਕਾਰਜ ਹੈ। ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੀ ਅਰਦਾਸ ਬਹੁਤ ਨੇੜੇ ਹੋ ਕੇ ਸੁਣਦੇ। ਗੁਰਬਾਣੀ ਦਾ ਪਾਠ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕਰੀਏ ਤੇ ਸਤਿਗੁਰੂ ਕਿਰਪਾ ਕਰਦੇ। ਬਹੁਤ ਸਾਰੇ ਗੁਰਮੁਖ ਪਿਆਰੇ ਆ ਕੇ ਦੱਸਦੇ ਆ ਵੀ ਅਸੀਂ ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਵਿਖੇ ਐਤਵਾਰ ਨੂੰ ਹਾਜ਼ਰੀਆਂ ਭਰੀਆਂ ਸੀ ਤੇ ਸ਼ਹੀਦਾਂ ਸਿੰਘਾਂ ਨੇ ਕਿਰਪਾ ਕੀਤੀ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਾਡੀ ਆਹ ਅਰਦਾਸ ਪੂਰੀ ਹੋ ਗਈ। ਸ਼ੁਕਰਾਨੇ ਵਜੋਂ ਅਰਦਾਸ ਕਰਾਉਣ ਵਾਸਤੇ ਆਉਂਦੇ, ਕਿਉਂਕਿ ਉੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਦੇ ਕਾਰਜ ਜਿਹੜੇ ਨੇ ਸਤਿਗੁਰੂ ਨੇ ਕਿਰਪਾ ਕਰਕੇ ਰਾਸ ਕਰ ਦਿੱਤੇ। ਅੱਜ ਸੁਭਾਅ ਸਾਡਾ ਕੀ ਬਣ ਗਿਆ? ਇੱਕ ਬਜ਼ੁਰਗ ਜਿਹਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਸਭ ਕੁਛ ਉਹਦੇ ਕੋਲੇ ਹੈ, ਉਹ ਘਰ ਵਾਲਿਆਂ ਨੂੰ ਕਹਿਣ ਲੱਗਾ ਕੋਈ ਖੁੱਲ੍ਹੇ ਪੈਸੇ ਦਿਓ ਬਈ। ਘਰ ਵਾਲਿਆਂ ਨੇ ਪੁੱਛਿਆ ਵੀ ਕੀ ਗੱਲ ਹੈ? ਕਹਿਣ ਲੱਗਾ ਮੱਥਾ ਟੇਕਣ ਜਾਣਾ ਹੈ। ਉਹ ਕਹਿਣ ਲੱਗੇ ਬਜ਼ੁਰਗੋ ਤੁਹਾਡੇ ਬਟੂਏ 'ਚ ਪੈਸੇ ਹੈਗੇ, ਉਹਨਾਂ ਨੂੰ ਮੱਥਾ ਟੇਕ ਲਓ। ਕਹਿਣ ਲੱਗਾ ਬੱਝੇ ਹੋਏ ਨੇ, ਕਿਉਂਕਿ ਉਹ ਚਾਹੁੰਦਾ ਹੈ ਵੀ ਸਭ ਤੋਂ ਛੋਟਾ ਨੋਟ ਜਿਹੜਾ ਉਹ ਮਿਲ ਜੇ, ਉਹ ਮੈਂ ਮੱਥਾ ਟੇਕਾਂ। ਉਹਨੇ ਸਾਨੂੰ ਖਜ਼ਾਨਾ ਬਖਸ਼ਿਆ ਹੈ ਤੇ ਉਹਦੇ ਖਜ਼ਾਨੇ 'ਤੇ ਅਸੀਂ ਪਹਿਰੇਦਾਰ ਬਣ ਕੇ ਫਿਰ ਉਹਦੇ ਖਜ਼ਾਨੇ ਦੇ ਮਾਲਕ ਆਪਣੇ ਆਪ ਨੂੰ ਸਮਝਣ ਲੱਗ ਪਏ ਹਾਂ। ਤੇ ਫਿਰ ਜੇ ਕਿਤੇ ਮੌਕਾ ਬਣ ਜੇ ਤੇ ਭਾਵੇਂ ਬਜ਼ੁਰਗ ਨੇ ਸਾਰੀ ਜ਼ਿੰਦਗੀ ਕੋਈ ਚੰਗਾ ਕੰਮ ਨਾ ਕੀਤਾ ਹੋਵੇ ਤੇ ਫਿਰ ਪੱਖੇ ਤੇ ਲਿਖਾਇਆ ਹੋਊਗਾ ਸੁਰਗਵਾਸੀ। ਸੁਰਗਾਂ 'ਚ ਵਾਸਾ ਤਾਂ ਉਹਦਾ ਹੋਣਾ ਹੈ ਜਿਹਨੇ ਪਰਮੇਸ਼ਰ ਦੀ ਬੰਦਗੀ ਕੀਤੀ, ਇੱਥੇ ਆ ਕੇ ਚੰਗੇ ਕੰਮ ਕੀਤੇ ਨੇ। ਹਰ ਇੱਕ ਬੰਦਾ ਸੁਰਗਾਂ 'ਚ ਵਾਸਾ ਨਹੀਂ ਲੈ ਸਕਦਾ। ਅਸੀਂ ਵੱਡੇ ਵੱਡੇ ਅੱਖਰਾਂ 'ਚ ਲਿਖਾ ਦਿੰਦੇ ਹਾਂ। ਤੁਸੀਂ ਆਮ ਅਰਦਾਸ ਵੀ ਕੋਈ ਕਾਰਡ ਕਿਸੇ ਦਾ ਅੰਤਮ ਅਰਦਾਸ ਦਾ ਪੜ੍ਹਿਆ ਹੋਣਾ ਤਾਂ ਜਿਹੜਾ ਸੁਰਗਵਾਸੀ ਸਰਦਾਰ ਫਲਾਨਾ ਸਿੰਘ। ਸਾਡੇ ਹਿਸਾਬ ਦੇ ਨਾਲ ਉਹ ਸੁਰਗਵਾਸੀ ਹੈ, ਸੁਰਗਾਂ 'ਚ ਵਾਸਾ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਇੱਥੇ ਆ ਕੇ ਕੋਈ ਚੰਗਾ ਕੰਮ ਨਹੀਂ ਨਾ ਕੀਤਾ, ਜੀਵਨ ਲੇਖੇ ਵਿੱਚ ਲਾਉਣ ਵਾਲਾ ਕੋਈ ਕੰਮ ਨਹੀਂ ਕੀਤਾ, ਜਨਣੀ ਜਣੇ ਤਾਂ ਭਗਤ ਜਨ ਕਹਿ ਦਾਤਾ ਕਸੂਰ, ਇਹ ਤਿੰਨੇ ਕੰਮ ਨਹੀਂ ਕੀਤੇ, ਕਦੇ ਬੰਦਗੀ ਨਹੀਂ ਕੀਤੀ, ਸਤਸੰਗਤ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਤੇ ਫਿਰ ਪਾਤਸ਼ਾਹ ਜੀ ਕਹਿੰਦੇ ਸਵਰਗਾਂ 'ਚ ਵਾਸਾ ਮੁਸ਼ਕਲ ਹੈ।
ਇੱਕ ਸ਼ਬਦ ਆਉਂਦਾ ਹੈ ਮੁੰਦਾਵਣੀ ਦੇ ਵਿੱਚ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰ। ਬਹੁਤ ਵਧੀਆ ਪੰਕਤੀ ਹੈ। ਵੈਸੇ ਤਾਂ ਗੁਰਬਾਣੀ ਦੀ ਹਰ ਇੱਕ ਪੰਕਤੀ ਮਨ ਨੂੰ ਟੁੰਬਣ ਵਾਲੀ ਹੈ, ਹਲੋਰਾ ਦਿੰਦੀ ਹੈ ਜੇ ਉਸ ਨੂੰ ਤੁਸੀਂ ਧਿਆਨ ਨਾਲ ਪੜ੍ਹਿਓ। ਉਹ ਤਾਂ ਅਸੀਂ ਕਈ ਵਾਰ ਆਖਾਂ ਜੀਵਾਂ ਵਿਸਰੇ ਮਰ ਜਾਓ, ਆਖਣਾ ਔਖਾ ਸਾਚਾ ਨਾਉ ਪੜ੍ਹੀ ਜਾਂਦੇ ਹਾਂ, ਧਿਆਨ ਸਾਡਾ ਕਿਤੇ ਹੋਰ ਹੁੰਦਾ ਹੈ। ਤੁਸੀਂ ਧਿਆਨ ਨਾਲ ਕੋਈ ਪੰਕਤੀ ਪੜ੍ਹ ਲਓ, ਉਹ ਤੁਹਾਡੇ ਮਨ ਨੂੰ ਚੋਟ ਮਾਰੂਗੀ ਇੱਕਦਮ। ਜੇ ਕੋ ਖਾਵੈ ਜੇ ਕੋ ਭੁੰਚੈ, ਸਤਿਗੁਰੂ ਜੀ ਕਹਿੰਦੇ ਪੁੱਤਰਾ ਆਹ ਭੋਜਨ ਦੀ ਮੈਂ ਤੈਨੂੰ ਭੁੱਖ ਲਾਉਣੀ ਹੈ। ਮਰੀਜ਼ ਪਿਆ ਹੁੰਦਾ ਨਾ ਮੰਜੇ ਤੇ, ਉਹ ਕਹਿੰਦਾ ਮੈਂ ਕੁਛ ਨਹੀਂ ਖਾਣਾ ਕਿਉਂਕਿ ਮਨ ਨਹੀਂ ਕਰਦਾ ਹੁੰਦਾ। ਡਾਕਟਰ ਕਹਿੰਦਾ ਇਹਨੂੰ ਖਿਲਾਓ, ਇਹਨੂੰ ਜੂਸ ਪਿਆਓ, ਇਹਨੂੰ ਕੋਈ ਹੋਰ ਹਲਕਾ ਖਾਣਾ ਦਿਓ, ਜੇ ਖਾਊਗਾ ਨਹੀਂ ਤੰਦਰੁਸਤ ਨਹੀਂ ਹੋਣਾ। ਅੱਜ ਕੱਲ੍ਹ ਤੇ ਬਹੁਤ ਸਾਰੇ ਡਾਕਟਰ ਜਿਹੜੇ ਆ ਨਾ, ਉਹ ਜ਼ਿਆਦਾਤਰ ਇਹ ਕਹਿੰਦੇ ਨੇ ਵੀ ਤੁਸੀਂ ਕੁਛ ਖਾਓ ਨਾ। ਉਹ ਦਵਾਈ ਅੱਗੇ ਡਾਕਟਰ ਕਹਿ ਦਿੰਦੇ ਸੀ ਵੀ ਤੈਨੂੰ ਬੁਖਾਰ ਹੈ, ਰੋਟੀ ਨਹੀਂ ਖਾਣੀ, ਆਹ ਚੀਜ਼ ਨਹੀਂ ਖਾਣੀ। ਹੁਣ ਤੇ ਡਾਕਟਰ ਕਹਿੰਦੇ ਦਵਾਈ ਲੈ ਤੇ ਮਿੱਤਰਾ ਖਾ, ਜੇ ਤੂੰ ਕੁਛ ਖਾਵੇਂ ਪੀਵੇਂਗਾ ਤਾਂ ਹੀ ਸਰੀਰ ਤੰਦਰੁਸਤ ਹੋਊਗਾ। ਡਾਕਟਰ ਕਹਿ ਰਿਹਾ ਇਹਨੂੰ ਕੁਛ ਖਵਾਉਣਾ, ਮਰੀਜ਼ ਕਹਿੰਦਾ ਮੈਂ ਖਾਣਾ ਨਹੀਂ। ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਆ ਪੁੱਤਰਾ ਮੈਂ ਤੈਨੂੰ ਇਹ ਚੀਜ਼ ਖਵਾਉਣੀ ਖਵਾਉਣੀ ਹੈ, ਇਹ ਤੂੰ ਹਾਜ਼ਮ ਵੀ ਕਰ, ਇਹਦਾ ਵੀ ਮੈਂ ਤੈਨੂੰ ਤਰੀਕਾ ਦੱਸੂਗਾ। ਜੇ ਕੋ ਖਾਵੈ ਜੇ ਕੋ ਭੁੰਚੈ, ਕਹਿੰਦੇ ਤੇਰਾ ਉਧਾਰ ਤਾਂ ਹੋਣਾ ਜੇ ਆਹ ਭੋਜਨ ਛਕੇਗਾ। ਜੇ ਆਹ ਭੋਜਨ ਨਹੀਂ ਨਾ ਖਾਂਦਾ, ਨਾਮ ਰੂਪੀ ਭੋਜਨ, ਤੇ ਫਿਰ ਤੇਰਾ ਉਧਾਰ ਨਹੀਂ ਹੋਣਾ, ਜੋ ਮਰਜ਼ੀ ਕਰੀ ਚੱਲ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਕਹਿੰਦੇ ਜਿਹੜੇ ਨਾਮ ਰੂਪੀ ਭੋਜਨ ਛਕਦੇ ਆ ਨਾ, ਅੰਦਰੋਂ ਉਹਨਾਂ ਦੇ ਰੋਗ ਸਤਿਗੁਰੂ ਕੱਟ ਦਿੰਦੇ ਆ। ਤੇ ਆਓ ਆਪਾਂ ਅੱਜ ਦਾ ਹੁਕਮ ਸਤਿਗੁਰਾਂ ਦਾ ਸਰਵਣ ਕਰਨਾ। ਮੈਂ ਇੱਕ ਸਿੱਖ ਦੀ ਜੀਵਨੀ ਪੜ੍ਹੀ ਹੈ, ਸਹਿਜਧਾਰੀ ਸਿੱਖ ਹੈ, ਜਿਹਦਾ ਨਾਂ ਹੈ ਓਬਰਾਏ। ਉਸ ਉਹ ਸਿੱਖ ਬਹੁਤ ਕੁਛ ਉਹਨੂੰ ਸਤਿਗੁਰੂ ਨੇ ਬਖਸ਼ਿਆ ਹੈ ਤੇ ਉਹ ਲੋਕ ਸੇਵਾ ਕਰ ਰਿਹਾ, ਥਾਂ ਥਾਂ 'ਤੇ ਡਿਸਪੈਂਸਰੀਆਂ ਖੋਲ੍ਹੀਆਂ, ਲੋੜਵੰਦਾਂ ਦੀ ਮਦਦ ਕਰ ਰਿਹਾ। ਆਪਾਂ ਤਾਂ ਕਹਿੰਦੇ ਨਾ ਦਸਵੰਧ, ਤੇ ਮੈਂ ਅੱਜ ਪੜ੍ਹਿਆ ਹੈ, ਕਹਿੰਦੇ ਨੜਿਨਵੇਂ ਪਰਸੈਂਟ ਕਮਾਈ ਜਿਹੜੀ ਕਿ ਉਹ ਧਾਰਮਿਕ ਕਾਰਜਾਂ ਦੇ ਜਾਂ ਲੋ ਲੋੜਵੰਦਾਂ ਦੀ ਮਦਦ 'ਤੇ ਲਾ ਰਿਹਾ। ਤੁਸੀਂ ਸੁਣਿਆ ਵੀ ਹੋਣਾ ਐਸ ਪੀ ਓਬਰਾਏ, ਆਪਾਂ ਦੇਖਦੇ ਹਾਂ ਨਾ ਵੀ ਪੁਲਿਸ 'ਚ ਜ਼ਿਆਦਾ ਲੋਕ ਪੈਸੇ ਕਮਾਉਣ ਵਾਲੇ ਹੁੰਦੇ ਆ, ਲਾਉਣ ਵਾਲੇ ਘੱਟ ਹੁੰਦੇ ਨੇ। ਅਤੇ ਮੈਂ ਕੱਲ੍ਹ ਪਰਸੋਂ ਚੌਥੇ ਕਿਸੇ ਪੁਲਿਸ ਮੁਲਾਜ਼ਮ ਨਾਲ ਹੀ ਗੱਲ ਹੋਈ ਅਤੇ ਉਹ ਕਹਿਣ ਲੱਗਿਆ ਕਿਸੇ ਜਿਹਦਾ ਕੋਈ ਵਾਰਸ ਨਹੀਂ ਸੀ, ਉਸ ਲਾਸ਼ ਦਾ ਸੰਸਕਾਰ ਹੋਣਾ ਸੀ। ਉਹ ਕਹਿਣ ਲੱਗਿਆ ਉਹਦੀ ਯਾਦ 'ਚ ਕੋਈ ਪਾਠ ਕਰਾਓ, ਉਹਦੀ ਆਤਮਾ ਨੂੰ ਸ਼ਾਂਤੀ, ਅਤੇ ਪੰਜ ਸੌ ਰੁਪਈਆ ਮੇਰੇ ਕੋਲ ਲੈ ਜਾਓ। ਮੈਂ ਮੇਰੇ ਮਨ ਨੂੰ ਬੜਾ ਇਹ ਗੱਲ ਵਧੀਆ ਲੱਗੀ। ਉਹ ਹੈ ਭਾਈ ਗੁਰਮੀਤ ਸਿੰਘ, ਜਿਹੜਾ ਵਰਧਮਾਨ ਚੌਂਕੀ ਦੇ ਵਿੱਚ ਇਸ ਟਾਈਮ ਏ ਐਸ I ਹੈ। ਉਹ ਕਹਿਣ ਲੱਗਾ ਐਂ ਕਰੋ, ਜਦੋਂ ਤੁਸੀਂ ਕੋਈ ਇਹ ਪਾਠ ਕਰਾਉਣਾ ਹੋਇਆ ਨਾ, ਪੰਜ ਸੌ ਰੁਪਈਆ ਮੈਥੋਂ ਵੀ ਲੈ ਜਾਓ। ਬਹੁਤ ਲੋਕ ਨੇ ਜਿਨ੍ਹਾਂ ਦੇ ਮਨ ਵਿੱਚ ਕਦੇ ਕਦੇ ਇਸ ਗੱਲ ਦੇ ਜਦੋਂ ਸੁਣਦੇ ਆ ਨਾ ਉਹਨਾਂ ਤੋਂ, ਅਸੀਂ ਲੋਕਾਂ ਨੂੰ ਜਿਹੜੀ ਅਸੀਂ ਆਪਦੀ ਨਿਗਰਾਨੀ ਨਿਗਾਹ ਨਾਲ ਦੇਖਦੇ ਹਾਂ ਨਾ ਵੀ ਫਲਾਣਾ ਬੰਦਾ ਤਾਂ ਪੈਸੇ ਲੈਂਦਾ। ਬਹੁਤ ਲੋਕ ਇਹੋ ਜਿਹੇ ਨੇ ਮਹਿਕਮਿਆਂ ਦੇ ਵਿੱਚ ਬੈਠੇ ਜਿਹੜੇ ਪੁੰਨਦਾਨ ਨੂੰ ਮੁੱਖ ਰੱਖ ਕੇ ਆਪਣਾ ਦਸਵੰਧ ਉਸ ਪਾਸੇ ਲਾਉਂਦੇ ਨੇ ਅਤੇ ਭਲਾ ਹੁੰਦਾ, ਸਤਿਗੁਰੂ ਕਿਰਪਾ ਕਰਦੇ ਆ ਉਹਨਾਂ ਲੋਕਾਂ 'ਤੇ। ਮੈਂ ਅੱਜ ਹੀ ਪੜ੍ਹਿਆ, ਉਹ ਕਹਿੰਦੇ ਅਠਾਨਵੇਂ ਪਰਸੈਂਟ ਜਿਹੜੀ ਉਹਦੀ ਕਮਾਈ ਹੈ ਨਾ, ਉਹ ਧਰਮ ਦੇ ਕਾਰਜਾਂ ਵਾਸਤੇ ਜਾਂ ਕਿਸੇ ਲੋੜਵੰਦ ਦੀ ਸੇਵਾ ਵਾਸਤੇ ਲਾ ਰਿਹਾ ਉਗਰਾਹੀ 'ਚ, ਅਤੇ ਅੱਜ ਉਹਨਾਂ ਹੀ ਸਤਿਗੁਰੂ ਉਹਨਾਂ ਨੂੰ ਵੱਧ ਦੇ ਰਹੇ। ਅਸੀਂ ਫਿਰ ਸੋਚਦੇ ਹਾਂ ਜਦੋਂ ਕੋਈ ਧਰਮ ਦਾ ਕਾਰਜ ਹੁੰਦਾ ਨਾ, ਮੱਥਾ ਟੇਕਣ ਵਾਲੇ ਤਾਂ ਸਭ ਤੋਂ ਛੋਟਾ ਨੋਟ, ਅਤੇ ਜੇ ਕਿਸੇ ਕਲੱਬ 'ਚ ਜਾਣਾ ਅਤੇ ਪੰਜਾਹ ਪੰਜਾਹ ਹਜ਼ਾਰ ਹਜ਼ਾਰ ਰੁਪਇਆ ਇੱਕ ਹੋਟਲ ਦੇ ਵਿੱਚ ਐਂਟਰੀ ਦਾ ਹੈ, ਉੱਥੇ ਦੇ ਦੇਣਾ ਹੈ। ਗਾਉਣ ਵਾਲੇ ਤੋਂ ਹਜ਼ਾਰਾਂ ਰੁਪਈਆ ਵਾਰ ਦੇਣਾ। ਅਖਾੜਾ ਬੁੱਕ ਕਰਾਉਣ ਵੇਲੇ ਪਹਿਲਾਂ ਕਹਿੰਦੇ ਪੰਜ ਪੰਜ ਲੱਖ ਰੁਪਈਆ ਲਵਾਂਗੇ, ਉੱਥੇ ਦੇ ਦੇਣੇ। ਪਰ ਜਦੋਂ ਕਿਤੇ ਆਨੰਦ ਕਾਰਜਾਂ ਵੇਲੇ ਕੀਰਤਨ ਵਾਲੇ ਬੈਠੇ ਹੁੰਦੇ ਆ ਅਤੇ ਉਦੋਂ ਫਿਰ ਦੇਖ ਪਹਿਲਾਂ ਬਟੂਆ ਕੱਢੀਦਾ, ਫਿਰ ਉਹਦੇ 'ਚੋਂ ਸਭ ਤੋਂ ਛੋਟਾ ਨੋਟ। ਇਹ ਸਾਡੀ ਹਾਲਤ ਵੀ ਇਹੀ ਹੈ। ਅਸੀਂ ਕਿਸੇ ਨੂੰ ਕੀ ਕਹਿਣਾ, ਅਸੀਂ ਆਪ ਖੁਦ ਵੀ ਇਸ ਤਰ੍ਹਾਂ ਕਰ ਮੱਥਾ ਟੇਕਣ ਵੇਲੇ ਅਸੀਂ ਦੇਖਦੇ ਹਾਂ ਬਟੂਏ 'ਚ ਸਭ ਤੋਂ ਛੋਟਾ ਨੋਟ ਕਿਹੜਾ, ਉਹ ਮੱਥਾ ਟੇਕਿਆ ਜਾਵੇ। ਸਤਿਗੁਰੂ ਜੀ ਨੂੰ ਤੁਹਾਡੇ ਪੈਸਿਆਂ ਨਾਲ ਪਿਆਰ ਨਹੀਂ, ਨਾ ਹੀ ਸਤਿਗੁਰੂ ਜੀ ਮਾਇਆ ਦੇ ਖਜ਼ਾਨੇ ਤੋਂ ਉਹਨਾਂ ਉਹ ਵੰਡ ਰਹੇ ਨੇ, ਉਹਨਾਂ ਨੂੰ ਅਸੀਂ ਕੀ ਦੇ ਸਕਦੇ ਹਾਂ? ਇਹ ਸਾਡੀ ਮਾਇਆ ਦਸਵੰਧ 'ਚ ਜਾਂਦੀ ਹੈ। ਜੇ ਸ਼ਬਦ ਦਾ ਸਤਿਕਾਰ ਕਰਦੇ ਹਾਂ ਨਾ, ਫਿਰ ਅਸੀਂ ਜਦੋਂ ਦਸ ਰੁਪਏ ਟੇਕਦੇ ਨਾ, ਪਤਾ ਲੱਗ ਜਾਂਦਾ ਦੇਖਣ ਵਾਲੇ ਵੀ ਕਿੰਨਾ ਕੁ ਸਤਿਕਾਰ ਇਹਦੇ ਮਨ ਦੇ ਵਿੱਚ। ਗ੍ਰੰਥੀ ਸਿੰਘ ਨੂੰ ਕਹਿ ਦਿੰਦੇ ਸਹਿਜ ਪਾਠ ਦੀ ਭੇਟਾ ਬਹੁਤ ਹੈ ਜੀ, ਇੰਨੀ ਭੇਟਾ ਤੁਸੀਂ ਤਾਂ ਹੱਦ ਲਾ। ਅਤੇ ਗਾਉਣ ਵਾਲੀ ਨੂੰ ਕਦੇ ਪੁੱਛਿਆ, ਨੱਚਣ ਵਾਲੀਆਂ ਨੂੰ ਸਟੇਜ 'ਤੇ ਪੁੱਛਿਆ ਵੀ ਜਦੋਂ ਉਹ ਕਹਿੰਦੇ ਆ ਵੀ ਪੰਜਾਹ ਹਜ਼ਾਰ ਰੁਪਇਆ ਲਵਾਂਗੇ, ਫੱਟ ਕੱਢ ਕੇ ਦੇ ਦਿੰਦੇ। ਉੱਥੇ ਨੋਟ ਨਵੇਂ ਲਿਜਾਂਦੇ ਹੋ ਗੁੱਟੀਆਂ ਅਤੇ ਵਾਰੀ ਜਾਂਦੇ ਹੋ, ਕਦੇ ਕੀਰਤਨ ਵਾਲਿਆਂ ਨੂੰ ਬਾਜੇ 'ਤੇ ਰੱਖੀ ਹੈ ਨਵੀਂ ਗੁੱਟੀ?
ਇਸ ਕਰਕੇ ਸਾਡਾ ਜਿਹੜਾ ਸਾਡੇ ਤੇ ਕਲਯੁੱਗ ਦਾ ਪ੍ਰਭਾਵ ਬਹੁਤ ਪਿਆ ਹੋਇਆ ਹੈ, ਬਹੁਤ ਜ਼ਿਆਦਾ। ਜੇ ਸਤਿਗੁਰੂ ਕਿਰਪਾ ਕਰਨ ਤਾਂ ਇਸ ਡੁੱਬਦੇ ਹੋਏ ਮਨੁੱਖ ਨੂੰ ਹੱਥ ਦੇ ਕੇ ਬਚਾ ਸਕਦੇ। ਤੇ ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਆਪਾਂ ਉਹ ਅੱਜ ਦੇ ਹੁਕਮ ਦੇ ਅਰਥ ਸਤਿਗੁਰੂ ਜੀ ਦੀ ਕਿਰਪਾ ਦੁਆਰਾ Sargun ਕਰਦੇ ਹਾਂ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ। ਸਤਿਗੁਰੂ ਜੀ ਕਹਿੰਦੇ ਮੇਰਾ ਸਤਿਗੁਰੂ ਜਦੋਂ ਰਖਵਾਲਾ ਹੋਇਆ ਨਾ, ਕਿਰਪਾ ਕੀਤੀ। ਬਾਲ ਗੋਬਿੰਦ ਰਾਏ, ਹਰਗੋਬਿੰਦ ਰਾਏ ਜੀ ਨੂੰ ਚੇਚਕ ਦੀ ਦੇ ਨਾਲ ਪੀੜਤ ਨੇ ਤੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੂੰ ਸਿੱਖ ਕਹਿਣ ਲੱਗੇ ਜੀ ਮਾਤਾ ਨਿਕਲੀ। ਅੱਜ ਕੱਲ੍ਹ ਮਾਤਾ ਕਹਿੰਦੇ ਅਸੀਂ ਹੁੰਦਾ ਤੇ ਅੰਦਰੋਂ ਗਰਮੈਸ਼ ਦੇ ਨਾਲ ਸਰੀਰ ਦੇ ਅੰਦਰ ਜਿਹੜੀ ਉਹ ਚੇਚਕ ਨਿਕਲਦੀ ਹੈ। ਕਹਿਣ ਲੱਗੇ ਜੀ ਮਾਤਾ ਨਿਕਲੀ ਹੈ, ਕੋਈ ਆਪਾਂ ਉਪਾਅ ਕਰਾਈਏ ਕੋਈ। ਸਤਿਗੁਰੂ ਜੀ ਕਹਿਣ ਲੱਗੇ ਅਕਾਲ ਪੁਰਖ ਵਾਹਿਗੁਰੂ ਆਪ ਬਖਸ਼ਿਸ਼ ਕਰਨਗੇ। ਜਦੋਂ ਉਹ ਚੇਚਕ ਹਫ਼ਤਾ ਦੋ ਹਫ਼ਤੇ ਰਹਿੰਦੀ ਹੈ, ਉਹ ਨੇ ਖਤਮ ਹੋ ਗਈ। ਬਾਲ ਗੋਬਿੰਦ ਰਾਏ ਨਵੇਂ ਨਰੋਏ ਤੇ ਅਰਦਾਸ ਕੀਤੀ ਸਤਿਗੁਰੂ ਜੀ ਨੇ। ਕਹਿਣ ਲੱਗੇ ਮੇਰੇ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਉਹ ਬਾਲ ਗੋਬਿੰਦ ਰਾਏ ਦਾ, ਹਰਗੋਬਿੰਦ ਰਾਏ ਦਾ ਰਖਵਾਲਾ ਹੋਇਆ। ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ। ਉਹਨੇ ਕਿਰਪਾ ਕਰਕੇ ਨਾ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਬਾਲ ਗੋਬਿੰਦ ਰਾਏ, ਹਰਗੋਬਿੰਦ ਰਾਏ ਨੂੰ ਤੰਦਰੁਸਤੀ ਬਖਸ਼ੀ। ਉਹ ਬਾਲ ਗੋਬਿੰਦ ਰਾਏ ਨਵਾਂ ਨਰੋਆ ਹੈ। ਜਿਹਦੇ ਸਿਰ ਤੇ ਮਾਲਕ ਹੱਥ ਰੱਖਦਾ, ਉਹਨਾਂ ਨੇ ਦੱਸ ਦਿੱਤਾ ਹੈ, ਜਿਹਦੇ ਸਿਰ ਤੇ ਅਕਾਲ ਪੁਰਖ ਵਾਹਿਗੁਰੂ ਹੱਥ ਰੱਖਦਾ ਨਾ, ਉਹਦੇ ਕੋਈ ਦੁੱਖ ਕਲੇਸ਼ ਨੇੜੇ ਨਹੀਂ ਆਉਂਦਾ। ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਜਿਹੜਾ ਤਾਪ ਸਰੀਰ ਨੂੰ ਕਸ਼ਟ ਦਿੰਦਾ ਹੈ ਤੇ ਅੰਦਰ ਵਿਕਾਰਾਂ ਦਾ ਤਾਪ ਹੈ, ਅੰਦਰੋਂ ਵਿਕਾਰਾਂ ਦੇ ਤਾਪ ਨੂੰ ਕੱਟ ਕੇ ਨਾ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਸੇਵਕ ਦੀ ਇੱਜ਼ਤ ਰੱਖੀ ਹੈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਏ। ਸਾਧ ਸੰਗਤ ਦੇ ਵਿੱਚੋਂ ਸਾਰੇ ਫਲ ਪ੍ਰਾਪਤ ਹੁੰਦੇ ਨੇ। ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਣਾ ਹੈ, ਜਿਹਨੇ ਕਿਰਪਾ ਕਰਕੇ ਮੈਨੂੰ ਸਤ ਸੰਗਤ ਵਿੱਚ ਮਿਲਾਇਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹਲਤ ਪਲਤ ਪ੍ਰਭ ਦੋਇ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਉਹਨੇ ਨਹੀਂ ਵਿਚਾਰ ਕੀਤੀ ਸਾਡੇ ਔਗਣ। ਜੇ ਔਗਣ ਸਾਡੇ ਗਿਣਨ ਲੱਗਦਾ ਨਾ ਤੇ ਕਿਤੇ ਛੁਟਕਾਰਾ ਨਹੀਂ ਸਾਡਾ। ਇੰਨੇ ਔਗਣ ਕਰਦੇ, ਹੁਣ ਬੱਚਾ ਘਰ ਦਾ ਸਮਾਨ ਤੋੜ ਦਿੰਦਾ ਹੈ, ਕੋਈ ਵਸਤੂ ਡੋਲ ਦਿੰਦਾ ਹੈ, ਕਿੰਨੇ ਭੁੱਲਾਂ ਕਰਦਾ ਹੈ, ਮਾਂ ਬਾਪ ਫਿਰ ਉਸ ਬੱਚੇ ਨੂੰ ਪਿਆਰ ਕਰਦੇ। ਸਤਿਗੁਰੂ ਪਾਤਸ਼ਾਹ ਜੀ ਸ਼ਰਨ ਵਿੱਚ ਆਉਣ ਵਾਲੇ ਦੇ ਕੋਈ ਔਗਣ ਨਹੀਂ ਚਿਤਾਰਦੇ। ਕਹਿੰਦੇ ਜਿੰਨਾ ਸਮੁੰਦਰਾਂ 'ਚ ਪਾਣੀ ਭਰਿਆ ਪਿਆ ਨਾ, ਇੰਨੇ ਸਾਡੇ 'ਚ ਔਗਣ ਨੇ। ਤੇ ਸਤਿਗੁਰੂ ਨੇ ਕਿਰਪਾ ਕੀਤੀ, ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਿਆ। ਕਹਿੰਦੇ ਆਹ ਲੋਕ ਹਲਤ ਆਹ ਲੋਕ ਤੇ ਪਲਤ ਪਰਲੋਕ। ਸਾਡਾ ਆਹ ਲੋਕ ਵੀ ਸੁਧਰ ਗਿਆ ਤੇ ਪਰਲੋਕ ਵੀ ਸਾਡਾ ਸੁਧਾਰ ਦਿੱਤਾ। ਦੋਵੇਂ ਸਵਾਰੇ, ਦੋਵੇਂ ਥਾਵਾਂ ਨੂੰ ਸਵਾਰ ਦਿੱਤਾ। ਸਾਡੇ ਔਗਣ ਨਹੀਂ ਵਿਚਾਰੇ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਬਚਨ ਅਟਲ ਨੇ, ਤੇਰਾ ਹੁਕਮ ਜਿਹੜਾ ਨਾ ਅਟਲ ਹੈ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਤੇ ਮੈਂ ਉਹਨੂੰ ਆਪਣੇ ਸਿਰ 'ਤੇ ਟਿਕਾਇਆ ਹੋਇਆ ਹੈ, ਤੁਹਾਡੇ ਹੁਕਮ ਨੂੰ ਨਾ ਆਪਣੇ ਸਿਰ 'ਤੇ ਟਿਕਾਇਆ ਹੋਇਆ ਪਾਤਸ਼ਾਹ। ਮੈਨੂੰ ਵਿਸ਼ਵਾਸ ਹੈ, ਮੈਨੂੰ ਯਕੀਨ ਹੈ ਕਿ ਤੁਹਾਡਾ ਜਿਹੜਾ ਅਟਲ ਬਚਨ ਹੈ ਨਾ ਉਹਨੂੰ ਟਾਲਿਆ ਜਾ ਸਕਦਾ ਤੇ ਉਹ ਬਚਨ ਮੇਰਾ ਉਧਾਰ ਕਰ ਸਕਦਾ ਹੈ। ਤੁਹਾਡਾ ਮਿਹਰ ਭਰਿਆ ਹੱਥ ਮੇਰੇ ਸਿਰ 'ਤੇ ਰਹੇ, ਤੁਹਾਡਾ ਇਹ ਦਿੱਤੇ ਹੋਏ ਉਪਦੇਸ਼ ਮੇਰੇ ਹਿਰਦੇ ਵਿੱਚ ਵਸ ਜਾਣ। ਕਿਰਪਾ ਕਰਿਓ, ਮੇਰਾ ਪੂਰਨ ਵਿਸ਼ਵਾਸ ਯਕੀਨ ਤੁਹਾਡੇ ਬਚਨਾਂ 'ਤੇ ਵੱਜ ਜਾਵੇ, ਮੇਰੇ 'ਤੇ ਐਸੀ ਕਿਰਪਾ ਕਰ ਦਿਓ। ਮੈਂ ਇਹ ਗੱਲ ਜਾਣ ਲਈ ਹੈ ਕਿ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੁੰਦੇ ਨੇ। ਜਿਹਦਾ ਕੋਈ ਨਹੀਂ ਨਾ ਉਹਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹੁੰਦੇ ਨੇ। ਇਸ ਕਰਕੇ ਮੈਨੂੰ ਵਿਸ਼ਵਾਸ ਹੋ ਗਿਆ, ਮੇਰੇ ਜੀਵਨ ਦੀ ਔਖ ਸੌਖ ਦੁੱਖ ਸੁੱਖ ਪਾਤਸ਼ਾਹ ਤੁਹਾਡੇ ਨਾਲ ਹੀ ਹੈ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਜੇ ਤੂੰ ਸੁੱਖ ਦੇਵੇਂ ਮੈਂ ਫੇਰ ਵੀ ਤੈਨੂੰ ਯਾਦ ਰੱਖੂੰਗਾ। ਜੇ ਕਿਤੇ ਮੇਰੇ ਕਰਮਾਂ ਅਨੁਸਾਰ ਮੈਨੂੰ ਦੁੱਖ ਮਿਲ ਗਿਆ, ਮੈਂ ਫੇਰ ਵੀ ਤੇਰੇ ਚਰਨਾਂ 'ਚ ਆ ਕੇ ਅਰਦਾਸ ਕਰਨੀ। ਪਾਤਸ਼ਾਹ ਕਿਰਪਾ ਕਰੋ, ਤੁਹਾਡੇ ਅੰਮ੍ਰਿਤਮਈ ਵਚਨ ਅੰਮ੍ਰਿਤਮਈ ਬੋਲ ਜਿਹੜੇ ਆ ਨਾ, ਮੈਨੂੰ ਮੇਰੀ ਜ਼ਿੰਦਗੀ ਨੂੰ ਸੁਧਾਰ ਸਕਦੇ। ਤੇ ਤੁਸੀਂ ਕਿਰਪਾ ਕਰਨੀ ਹੈ, ਇਹ ਬਚਨ ਤੁਹਾਡੇ ਦਿੱਤੇ ਹੋਏ ਬਚਨ, ਤੁਹਾਡਾ ਦਿੱਤਾ ਹੋਇਆ ਹੁਕਮ ਮੇਰੇ ਹਿਰਦੇ ਵਿੱਚ ਘਰ ਕਰ ਜਾਵੇ ਤੇ ਮੇਰੇ ਜਿਹੜੇ ਅੰਦਰਲੇ ਦੁੱਖ ਕਲੇਸ਼ ਉਹ ਪਾਤਸ਼ਾਹ ਤੁਸੀਂ ਕਿਰਪਾ ਕਰਕੇ ਕੱਟਣੇ ਨੇ, ਤੁਹਾਡੀ ਬੰਦਗੀ ਨੇ ਕੱਟਣੇ ਨੇ, ਤੁਹਾਡੇ ਸਤਸੰਗਤ ਵਿੱਚ ਬੈਠ ਕੇ ਗੁਣ ਗਾਇਨ ਕਰਨ ਦੇ ਨਾਲ ਕੱਟੇ ਜਾਣੇ ਆ। ਤੁਸੀਂ ਕਿਰਪਾ ਕਰਿਓ, ਮੈਨੂੰ ਸਤਸੰਗ ਵਿੱਚ ਮਿਲਾਈ ਰੱਖਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ।